ਕਿਸਾਨ ਸਾਥੀਓ, ਕਈ ਸਾਰੇ ਕਿਸਾਨ ਵੀਰ ਕਈ ਕਾਰਨਾਂ ਕਰਕੇ ਝੋਨਾ ਲੇਟ ਲਾਉਣ ਲੱਗੇ ਆ। ਕਿਸੇ ਦੀ ਮੱਕੀ ਸੀ, ਕਿਸੇ ਦੀ ਮੂੰਗੀ ਸੀ, ਜਾਂ ਕੋਈ ਵੈਸੇ ਹੀ ਸੋਚਿਆ ਕਿਸੇ ਨੇ ਕਿ ਮੈਂ ਲੇਟ ਕਰਕੇ ਝੋਨਾ ਲਾਊਂਗਾ, ਪਰੰਤੂ ਇੱਥੇ ਆ ਕੇ ਕਈ ਸਾਰੇ ਕਿਸਾਨ ਫਸ ਚੁੱਕੇ ਹੈ। ਫਸੇ ਵੀ ਕਿਵੇਂ ਹੈ? ਕਿਸੇ ਨੂੰ ਤਾਂ ਲੇਬਰ ਨਹੀਂ ਮਿਲ ਰਹੀ, ਔੜ ਲੱਗ ਗਈ। ਔੜ ਲੱਗਣ ਕਰਕੇ ਇਹ ਝੋਨੇ ਦੀ ਜਿਹੜਾ ਹੈਗਾ ਪਾਣੀ ਨਹੀਂ ਪੂਰਾ ਆ ਰਿਹਾ ਅਤੇ ਲਾਈਟ ਘੱਟ ਗਈ ਹੈ। ਲਾਈਟ ਘਟਣ ਕਰਕੇ ਅੱਗੇ ਕੱਦੂ ਵੀ ਤਿਆਰ ਨਹੀਂ ਹੋ ਰਿਹਾ। ਜੇ ਅੱਗੇ ਕੱਦੂ ਕਰ ਲੈਂਦਾ ਹੈ ਤਾਂ ਜਿਹੜਾ ਪਿੱਛੇ ਲਾਇਆ ਉਹ ਸੁੱਕ ਜਾਂਦਾ ਹੈ। ਤਾਂ ਜਿਹੜੇ ਕਿਸਾਨ ਵੀਰ ਪਿਛੇਤਾ ਝੋਨਾ ਲਾਉਣ ਲਈ ਬੈਠੇ ਸੀ, ਉਹ ਬਹੁਤ ਬੁਰੇ ਤਰੀਕੇ ਨਾਲ ਫਸ ਗਏ ਹੈ। ਤਾਂ ਇਸ ਸਾਰੇ ਦੇ ਵਿੱਚ ਜਿਹੜੀ ਦਿੱਕਤ ਆ ਰਹੀ ਉਹ ਇਹ ਹੈ ਕਿ ਪਨੀਰੀ ਦਾ ਕੱਦ ਵੱਡਾ ਹੋ ਰਿਹਾ ਹੈ, ਪਨੀਰੀ ਦੀ ਉਮਰ ਵੱਡੀ ਹੋ ਰਹੀ ਹੈ, ਜਿਹਦਾ ਸਿੱਧਾ ਸਿੱਧਾ ਅਸਰ ਤੁਹਾਡੇ ਝਾੜ 'ਤੇ ਪੈਣਾ। ਤੇ ਫਿਰ ਕਿਸਾਨ ਹੁਣ ਕਰੇ ਕੀ? ਇਸੇ ਸੰਬੰਧੀ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਪਹਿਲੀ ਗੱਲ, ਅੱਜ 30 ਜੁਲਾਈ 2024 ਨੂੰ ਵੀਡੀਓ ਬਣਾ ਰਿਹਾ ਹਾਂ। ਬਹੁਤ ਜ਼ਿਆਦਾ ਸੰਭਾਵਨਾ ਹੈ, ਬੜਾ ਕਿਸਾਨ ਸਤਾਇਆ ਸੀਗਾ ਔੜ ਨੇ, ਇਹ ਹੁਣ ਖਤਮ ਹੋ ਜਾਣੀ ਹੈ। ਇਹ 31 ਜੁਲਾਈ, 1 ਅਗਸਤ ਇੱਥੇ ਜਿਹੜਾ ਹੈਗਾ ਬਹੁਤ ਚੰਗੇ ਮੀਂਹ ਪੈ ਜਾਣੇ ਹੈ ਅਤੇ ਔੜ ਖਤਮ ਹੋ ਜਾਣੀ, ਤੁਹਾਨੂੰ ਲਾਈਟ ਮਿਲਣੀ ਸ਼ੁਰੂ ਹੋ ਜਾਣੀ ਹੈ। ਰੱਬ ਨਾ ਕਰੇ ਕਿਸੇ ਏਰੀਏ ਦੇ ਵਿੱਚ ਔੜ ਹਜੇ ਵੀ ਰਵੇ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਗਾਂਹ ਦੀ ਗਾਂਹ ਨਾ ਭੱਜੋ। ਜਿਹੜੇ 2 ਕਿੱਲੇ ਲਾ ਲਏ ਹੈ, ਉਹਦੇ 'ਚ ਪਾਣੀ ਖੜ੍ਹਾ ਕੇ ਉਹ 'ਚ ਦਵਾਈ ਪਾਉਣ ਦੀ ਕੋਸ਼ਿਸ਼ ਕਰੋ। ਆਪਣੇ ਕੋਲੇ ਘੱਟ ਟਾਈਮ ਵਾਲੀਆਂ ਦਵਾਈਆਂ ਹੈਗੀਆਂ ਨਾ, EW, ਜਿਹੜੀਆਂ ਆਪਣੀਆਂ ਦੁੱਧ ਜਿਹੀ ਵਰਗੀਆਂ ਹੁੰਦੀਆਂ, ਜਿਵੇਂ ਰਿਫਟ ਪਲੱਸ ਵਾਲਾ ਸਾਲਟ ਹੈ, ਫਾਸਟ ਮਿਕਸ ਵਾਲਾ ਸਾਲਟ ਹੈ, ਪੈਂਡੀਮੈਥਾਲੀਨ ਵਾਲਾ ਹੈ, ਇਹਨਾਂ 'ਚੋਂ ਕੋਈ ਵਰਤੋ ਤਾਂ ਕਿ ਬੜੇ ਥੋੜ੍ਹੇ ਅਸਰ ਕੰਮ ਕਰ ਜੇ, ਤਾਂ ਕਿ ਗੰਦ ਨਾ ਉੱਗੇ, ਤਾਂ ਆਪਾਂ ਅੱਗੇ ਤੁਰੀਏ। ਤਾਂ ਕਹਿਣ ਦਾ ਮਤਲਬ ਕਿ ਦਿਨ ਬਦਲਣ ਵਾਲੇ ਆ, ਤਾਂ ਉਹ ਤਾਂ ਦਿੱਕਤ ਦੂਰ ਹੋ ਜੂਗੀ। ਲੇਬਰ ਦੀ ਪ੍ਰੋਬਲਮ ਰਹਿਣੀ ਹੈ ਕਿ ਬਿਹਾਰੀ ਬੰਦੇ ਵਾਪਸ ਚਲੇ ਗਏ ਆ, ਪੰਜਾਬੀ ਬੰਦੇ ਮਿਲਦੇ ਨਹੀਂ ਗੇ। ਇਹ ਹੁਣ ਇਸ ਸਾਲ ਦਿੱਕਤ ਆ। ਅਗਲੇ ਸਾਲਾਂ ਤੋਂ ਵੀ ਧਿਆਨ ਦੇ ਨਾਲ ਲੇਬਰ ਦਾ ਪਹਿਲਾਂ ਇੰਤਜ਼ਾਮ ਕਰਕੇ ਰੱਖੋ ਉਸ ਹਿਸਾਬ ਦੇ ਨਾਲ। ਅਗਲੀ ਗੱਲ ਜਿਹੜੀ ਪ੍ਰਮੁੱਖ ਹੈ ਉਹ ਹੈ ਕਿ ਪਨੀਰੀ ਅਸੀਂ ਲਾ ਰਹੇ ਹਾਂ, PR 126 ਲਾ ਰਹੇ ਹਾਂ, ਹੁਣ ਅਸੀਂ 1509 ਲਾ ਰਹੇ ਹਾਂ, ਅਸੀਂ 1692 ਲਾ ਰਹੇ ਹਾਂ, ਕਿਉਂਕਿ ਇੱਕ ਹੀ ਕਿਸਮਾਂ ਹੈ ਜਿਹੜੀਆਂ ਹੁਣ ਘੱਟ ਸਮੇਂ ਦੇ ਵਿੱਚ ਪੱਕਣੀਆਂ ਪਿੱਛੇ ਰਹਿ ਗਈਆਂ। ਹੁਣ ਇਹਦੇ ਵਿੱਚ ਕੀ ਹੈ ਕਿ ਪਹਿਲੀ ਗੱਲ ਤਾਂ ਪਨੀਰੀਆਂ ਦਾ ਕੱਦ ਵੱਡਾ ਹੋ ਗਿਆ। ਕੱਦ ਵੱਡੇ ਦੀ ਦਿੱਕਤ ਪਤਾ ਕੀ ਹੁੰਦੀ ਹੈ? ਜਦੋਂ ਲਵਾਵਾ ਲਾਉਂਦਾ ਹੈ ਤਾਂ ਉਹ ਬੂਟਾ ਲੰਮਾ ਪਾ ਦਿੰਦਾ ਹੈ, ਅਤੇ ਜਦੋਂ ਬਾਅਦ 'ਚੋਂ ਖੜ੍ਹੀ ਹੁੰਦੀ ਹੈ ਪਨੀਰੀ ਔਰ ਪਤਾ ਲੱਗਦਾ ਕਿ ਫੁੱਟ ਫੁੱਟ 'ਤੇ ਬੂਟਾ ਹੋ ਗਿਆ। ਇੱਕ ਪਨੀਰੀ ਵੱਡੀ, ਦੂਜਾ ਫੁੱਟ ਫੁੱਟ 'ਤੇ ਬੂਟਾ ਹੋ ਗਿਆ, ਝਾੜ ਹੀ ਨਹੀਂ ਦੇਣਾ ਉਹਨੇ। ਇਸ ਕਰਕੇ ਜੇ ਪਨੀਰੀ ਦਾ ਕੱਦ ਵੱਡਾ ਹੈ ਤਾਂ ਪਨੀਰੀ ਨੂੰ ਉੱਤੋਂ ਵੱਢ ਦਿਓ, ਕੱਦ ਵੱਢ ਦਿਓ, ਤਾਂ ਕਿ ਪਨੀਰੀ ਸਹੀ ਤਰੀਕੇ ਨਾਲ ਖੇਤ 'ਚ ਲੱਗ ਸਕੇ ਅਤੇ ਸਹੀ ਖੜ੍ਹੀ ਹੋ ਸਕੇ। ਦੂਸਰੀ ਜਿਹੜੀ ਦਿੱਕਤ ਆ ਰਹੀ ਹੈ ਕਿ ਜਿਵੇਂ ਲੇਬਰ ਨਹੀਂ ਮਿਲ ਰਹੀ, ਕੱਦੂ ਨਹੀਂ ਤਿਆਰ ਹੋ ਰਿਹਾ, ਤਾਂ ਉਹਦੇ ਨਾਲ ਕੀ ਹੋ ਰਿਹਾ ਹੈ ਕਿ ਪਨੀਰੀ ਦੀ ਉਮਰ ਵੱਡੀ ਹੋ ਰਹੀ ਹੈ। ਹੁਣ 25 ਦਿਨ ਦੀ ਪਨੀਰੀ ਹੈ, ਬਹੁਤ ਵਧੀਆ, ਕੋਈ ਦਿੱਕਤ ਨਹੀਂ, ਆਪਾਂ ਲਾਉਣੀ ਹੈ। 30 ਦਿਨ ਦੀ ਪਨੀਰੀ ਹੈ, ਚਿੰਤਾ ਨਾ ਕਰੋ, ਲਾ ਲਓ ਖੇਤ ਦੇ ਵਿੱਚ, ਵਧੀਆ ਹੋ ਜੂਗੀ। ਲੇਕਿਨ ਜੇ 30 ਤੋਂ 40 ਦਿਨ ਦੇ ਵਿਚਾਲੇ ਪਨੀਰੀ ਹੈ ਤਾਂ ਫੇਰ ਦਿੱਕਤ ਵਾਲੀ ਗੱਲ ਹੈਗੀ ਹੈ, ਕਿਉਂਕਿ ਇਸ ਪਨੀਰੀ ਨੇ ਅੱਗੇ ਜਾ ਕੇ ਫੁਟਾਰ ਘੱਟ ਕਰਨੀ ਹੈ। ਜੇ ਫੁਟਾਰ ਘੱਟ ਕਰਨੀ ਹੈ ਤਾਂ ਉਸ ਸਥਿਤੀ ਦੇ ਵਿੱਚ ਇਹਨੂੰ ਸੰਘਣੀ ਲਾਉਣਾ ਪਏਗਾ। ਮੇਰੀ ਇੱਕ ਗੱਲ ਯਾਦ ਰੱਖਿਓ ਜੋ ਕਿ ਪਿਛਲੇ ਸਾਲ ਹੜ੍ਹ ਆਏ ਸੀਗੇ ਅਤੇ ਜਿਹੜਾ ਪੰਜਾਬ ਦਾ ਹਰਿਆਣੇ ਨਾਲ ਲੱਗਦਾ ਹਿੱਸਾ, ਉੱਥੇ ਕਿਸਾਨਾਂ ਨੇ 26 ਝੋਨਾ ਲਾਇਆ ਸੀਗਾ ਅਤੇ ਮੁੜ ਕੇ ਉਹਨਾਂ ਨੂੰ ਗੁੰਮਰਾਹ ਕਰ ਪ੍ਰਚਾਰ ਕਰਕੇ ਆਹ ਜਿਹੜੇ ਆਪਣੇ 8ਵੀਂ ਪਾਸ ਡਾਕਟਰ ਹੈ ਨਾ, ਇਹਨਾਂ ਨੇ ਪ੍ਰਚਾਰ ਕਰ ਕਰਕੇ 5 ਤੋਂ 7 ਬੋਰੀਆਂ ਯੂਰੀਆ ਪਵਾਤੀਆਂ ਇਹਨਾਂ ਨੇ। ਤਾਂ 8ਵੀਂ ਪਾਸ ਡਾਕਟਰਾਂ ਨੇ ਮੁੜ ਕੇ ਉਹਨੂੰ ਇੰਨੀਆਂ ਕੁ ਸਪਰੇਆਂ ਕਰਾਈਆਂ ਕਿ ਪੱਤਾ ਲਪੇਟ ਨਹੀਂ ਮਰੀ ਅਤੇ ਆਖਰ 'ਤੇ ਨੁਕਸਾਨ ਹੋ ਗਿਆ। ਕਿਉਂਕਿ ਕਿਸਾਨ ਨੂੰ ਇਹ ਲੱਗਦਾ ਹੈ ਕਿ ਮੇਰੀ ਪਨੀਰੀ ਵੱਡੀ ਸੀਗੀ ਅਤੇ ਮੈਂ ਇਹਦੀ ਫੋਟ ਕਰਾ ਲੂੰਗਾ ਕੋਈ ਸਮਾਨ ਪਾ ਕੇ। ਸਮਾਨ ਦੇ ਨਾਲ ਫੋਟ ਨਹੀਂ ਹੋਣੀ। ਇੱਥੇ ਟਾਈਮ ਦਾ ਬੜਾ ਵੱਡਾ ਹਿਸਾਬ ਹੈ, ਕਿਉਂਕਿ ਇਹ ਜਿਹੜੀ ਵੈਰਾਈਟੀਆਂ ਇਹਨਾਂ ਜਲਦੀ ਜਲਦੀ ਅੱਗੇ ਵਧਣਾ ਹੈ, ਤਾਂ ਫਿਰ ਜਿਹੜਾ ਟਾਈਮ ਖਰਾਬ ਹੋ ਗਿਆ ਉਹ ਟਾਈਮ ਦੀ ਪੂਰਤੀ ਨਹੀਂ ਹੋਣੀ। ਟਾਈਮ ਦੀ ਪੂਰਤੀ ਤਾਂ ਹੋਊਗੀ ਜੇ ਤੁਸੀਂ ਝੋਨੇ ਨੂੰ ਥੋੜ੍ਹਾ ਜਿਹਾ ਸੰਘਣਾ ਲਾਓ ਤਾਂ ਤੁਹਾਡਾ ਘਾਟਾ ਪੂਰਾ ਹੋ ਸਕਦਾ ਹੈ। ਜੇ ਰੱਬ ਨਾ ਕਰੇ ਤੁਹਾਡੀ ਪਨੀਰੀ 40 ਦਿਨ ਤੋਂ ਉੱਤੇ ਹੋ ਗਈ ਹੈ, ਫੇਰ ਖੇਤ ਚ ਲਾਉਂਗੇ ਤਾਂ ਲਾਉਂਦੇ ਸਾਰ ਹੀ ਜਿਹੜਾ ਹੈਗਾ ਇਹਦੀ ਇੱਕ ਮੁੰਜਰ ਜਿਹੀ ਬਾਹਰ ਨਿਕਲ ਆਉਣੀ ਹੈ, ਝੋਨਾ ਨਿਸਰ ਆਉਣਾ ਹੈ ਅਤੇ ਦੂਜਾ ਝੋਨਾ ਵੀ ਫੋਟ ਕਰਨ ਲੱਗਿਆ ਟਾਈਮ ਲਾਏਗਾ, ਤੁਹਾਡਾ ਝਾੜ ਘਟੇਗਾ। ਇਹੋ ਜਿਹੀ ਸਥਿਤੀ 'ਚ ਮੈਂ ਕਹਾਂਗਾ, ਦੇਖੋ ਜਦੋਂ ਮੇਰਾ ਖੇਤ ਹੈ, ਮੇਰਾ ਖੇਤ ਚੱਲਿਆ ਨਹੀਂ, ਪਨੀਰੀ ਬਾਹਲੀ ਪੱਕੀ ਲੱਗ ਗਈ, 45 ਦਿਨ ਦੀ ਲੱਗ ਗਈ, ਤਾਂ ਹੁਣ ਮੈਂ ਇਹ ਤਾਂ ਨਹੀਂ ਕਿ ਮੈਂ ਚੁੱਪ ਕਰਕੇ ਬਹਿ ਜਾਊਂਗਾ। ਮੈਂ ਬਾਜ਼ਾਰ ਨਹੀਂ ਜਾਊਂਗਾ, ਕੋਈ ਨਾ ਕੋਈ ਪੈਕਟ ਲਿਆਊਂਗਾ, ਪਾਊਂਗਾ। ਮਰਦੇ ਨੂੰ ਅੱਕ ਤਾਂ ਚੱਬਣਾ ਪੈਣਾ ਹੀ ਹੈ ਨਾ। ਤਾਂ ਮੈਂ ਬੇਨਤੀ ਕਰਾਂਗਾ, ਫਿਰ ਅੱਕ ਨਾ ਚੱਬੋ, ਹੁਣੇ ਨਿੰਮ ਚੱਬ ਲਓ, ਜਿਹੜੀ ਕਿ ਸਿਹਤ ਵਾਸਤੇ ਵੀ ਚੰਗੀ ਹੋਊਗੀ। ਨਿੰਮ ਚੱਬ ਲਓ ਦਾ ਮਤਲਬ ਇਹ ਹੈਗਾ ਹੈ ਕਿ ਇਸ ਸਮੇਂ ਜਿਹੜੀ ਪਨੀਰੀ ਹੈ ਲਗਭਗ 1000 ਰੁਪਏ ਦੇ ਲਗਭਗ ਮਰਲਾ ਆਰਾਮ ਨਾਲ ਮਿਲ ਰਹੀ ਹੈ ਅਤੇ ਕਿੱਲੇ ਦੇ ਵਿੱਚ ਡੂਢ ਦੋ ਮਰਲੇ ਪਨੀਰੀ ਪੈਣੀ ਹੈ। 1000 ਰੁਪਇਆ ਮਰਲਾ ਮਿਲ ਰਹੀ ਅਤੇ 1500 ਤੋਂ 2000 ਰੁਪਏ ਦੀ ਕਿੱਲੇ ਦੀ ਪਨੀਰੀ ਪੈਣੀ ਹੈ। ਜੇ ਤੁਹਾਡੀ ਪਨੀਰੀ ਆਪਦੀ ਵੱਡੀ ਹੋ ਗਈ ਹੈ ਤਾਂ ਮੁੱਲ ਲੈਣ ਵਾਲੀ ਪਨੀਰੀ ਨੂੰ ਲੈਣ ਦੀ ਕੋਸ਼ਿਸ਼ ਕਰੋ, ਤਾਂ ਉਹ ਜਿਹੜੀ ਪਨੀਰੀ ਛੋਟੀ ਪਨੀਰੀ ਹੋਊਗੀ ਫਟਾਫਟ ਤੁਹਾਡੇ ਖੇਤ 'ਚ ਲੱਗ ਕੇ ਨਾਲ ਦੀ ਨਾਲ ਚੱਲ ਪਏਗੀ। ਜਿਹੜੇ ਬੰਦੇ ਪਨੀਰੀ ਦਾ ਕੰਮ ਕਰਦੇ ਆ ਉਹਨਾਂ ਨੇ ਲੇਬਰ ਵੀ ਰੱਖੀ ਹੋਈ ਹੈ ਪੱਟਣ ਦੀ ਅਤੇ ਤੁਹਾਡੇ ਘਰਾਂ ਤੱਕ ਪਹੁੰਚਾਉਣ ਦਾ ਇੰਤਜ਼ਾਮ ਵੀ ਕਰਦੇ ਆ। ਤਾਂ ਮੈਂ ਵੀਡੀਓ ਦੇ ਥੱਲੇ ਉਹਨਾਂ ਵੀਰਾਂ ਨੂੰ ਗੱਲ ਕਵਾਂਗਾ ਕਿ ਜਿਹੜੇ ਪਨੀਰੀ ਵੇਚ ਰਹੇ ਆ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣ ਕਿ ਸਾਡੇ ਕੋਲੇ ਪਨੀਰੀ ਹੈ ਅਤੇ ਕੀ ਰੇਟ ਦੇ ਰਹੇ ਹੋ ਅਤੇ ਕਿੰਨੇ ਦਿਨ ਦੀ ਪਨੀਰੀ।
ਉਹ ਵੀ ਕਮੈਂਟ ਦੇ ਵਿੱਚ ਦੱਸੋ। ਤਾਂ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜੇ ਤੁਹਾਡੀ ਪਨੀਰੀ ਵੱਡੀ ਹੋ ਗਈ ਹੈ ਤਾਂ ਜ਼ਿਆਦਾ ਵੱਡੀ ਪਨੀਰੀ ਖੇਤ 'ਚ ਨਾ ਲਾਇਓ ਜੋ, ਉਹਦੀ ਜਗ੍ਹਾ ਮੁੱਲ ਦੀ ਪਨੀਰੀ ਲਾਉਣ ਦੀ ਕੋਸ਼ਿਸ਼ ਕਰੋ। ਜੇ ਪਨੀਰੀ ਤੁਹਾਡੀ 30 ਦਿਨ ਤੱਕ ਹੈਗੀ, ਕੋਈ ਦਿੱਕਤ ਨਹੀਂ, 30 ਦਿਨ ਤੋਂ ਲੈ ਕੇ 40 ਦਿਨ ਦੇ ਵਿਚਾਲੇ ਹੈਗੀ ਹੈ ਤਾਂ ਤੁਸੀਂ ਸੰਘਣੀ ਪਨੀਰੀ ਲਾਓ ਤਾਂ ਕਿ ਤੁਹਾਡਾ ਨੁਕਸਾਨ ਘੱਟ ਕੀਤਾ ਜਾਵੇ। ਫਿਰ ਕਹਿੰਦਾ ਜਿਹੜੀ ਪਨੀਰੀ 25 ਦਿਨ ਦੀ ਹੈਗੀ ਹੈ, ਉਹਦੇ ਬਰਾਬਰ 35 ਦਿਨ ਦੀ 126, 1509, 1692 ਨੇ ਝਾੜ ਨਹੀਂ ਦੇਣਾ, ਪਰੰਤੂ ਤੁਹਾਡੀ ਮਜਬੂਰੀ ਹੈ, ਤੁਸੀਂ ਲਾ ਰਹੇ ਹੋ ਤਾਂ ਉਹਨੂੰ ਸੰਘਣਾ ਕਰਕੇ ਲਾਉਣ ਦੀ ਕੋਸ਼ਿਸ਼ ਕਰੋ। ਵੱਡੀ ਗੱਲ ਹੈ, ਪਨੀਰੀ ਦਾ ਕੱਦ ਵੱਡਾ, ਉਹ ਤੋਂ ਕੱਟ ਕੇ ਲਾਓ। ਜੇ ਕੱਟ ਕੇ ਨਹੀਂ ਲਾਉਂਗੇ ਤਾਂ ਪਨੀਰੀ ਬਹੁਤ ਦੂਰ ਦੂਰ ਹੋਊਗੀ, ਤੁਹਾਨੂੰ ਲੱਗੂਗਾ ਕਿ ਨੇੜੇ ਲੱਗੀ ਹੈ। ਅਤੇ ਜਿਹੜੀ ਪੱਕੀ ਪਨੀਰੀ ਹੁੰਦੀ ਹੈ ਨਾ ਮੁੱਲੋਂ ਜੋਰੀ, ਉਹ ਡੂੰਘੀ ਲੱਗ ਜਾਂਦੀ ਹੈ। ਇਹ ਵੀ ਧਿਆਨ ਰੱਖਿਓ ਕਿ ਡੂੰਘਾਈ ਜਿਹੜੀ ਹੈਗੀ ਹੈ ਉਹ ਆਪਣੀ ਲਗਭਗ ਪੌਣੇ ਤੋਂ ਸਵਾ ਇੰਚ ਦੇ ਵਿਚਾਲੇ ਹੀ ਰਵੇ, ਇਸ ਤੋਂ ਡੂੰਘਾ ਝੋਨਾ ਨਾ ਲੱਗੇ, ਨਹੀਂ ਤਾਂ ਹੋਰ ਪੰਗਾ ਪੈ ਜਾਏਗਾ। ਅਤੇ ਫੋਟ ਕਰਾਉਣ ਵਾਲੀ ਕੋਈ ਚੀਜ਼ ਨਹੀਂ ਹੁੰਦੀ, ਟਾਈਮ ਸਿਰ ਖਾਦਾਂ ਦੇਵੋ, ਖਾਦਾਂ ਦੇ ਨਾਲ ਹੀ ਤੁਹਾਡੀ ਫਸਲ ਚੱਲਣੀ ਹੈ। ਵੱਡੀ ਗੱਲ, 8ਵੀਂ ਪਾਸ ਡਾਕਟਰ ਜਿਹੜੇ ਹੈਗੇ ਆ, 8ਵੀਂ ਪਾਸ ਡਾਕਟਰਾਂ ਤੋਂ ਬਚ ਕੇ ਰਹੋ ਜੋ ਇਹਨਾਂ ਨੇ ਤੁਹਾਨੂੰ ਇਹ ਕਹਿਣਾ ਕਿ ਤੁਹਾਡਾ ਝੋਨਾ ਪਿਛੇਤਾ ਹੈ, ਇਹਦੇ 'ਚ ਆਹ ਪਾ ਲਾ, ਆਹ ਪਾ ਲਾ, ਆਹ ਪਾ ਲਾ, ਅਤੇ ਪਵਾ ਪਵਾ ਕੇ ਉਹਦੀ ਪਿਛਲੇ ਸਾਲਾਂ ਵਰਗੇ ਹਾਲਾਤ ਕਰਨਗੇ ਕਿ ਉਹ 'ਚ ਇੰਨੀ ਕੁ ਪੱਤਾ ਲਪੇਟ ਆ ਜਾਏਗੀ, ਇੰਨੀ ਕੁ ਬਿਮਾਰੀ ਆ ਜਾਊਗੀ ਕਿ ਮੁੜ ਕੇ ਉਹ ਕੰਟਰੋਲ ਨਹੀਂ ਹੋਣੀ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖੋ ਕਿ ਜਦੋਂ ਤੁਹਾਡੀ ਫਸਲ ਲੇਟ ਹੁੰਦੀ ਹੈ ਨਾ, ਤਾਂ ਉਹਨੂੰ ਖਾਦਾਂ ਦੀ ਲੋੜ ਜ਼ਿਆਦਾ ਨਹੀਂ ਬਲਕਿ ਆਮ ਨਾਲੋਂ ਘੱਟ ਹੁੰਦੀ ਹੈ। ਤਾਂ ਯੂਰੀਆ ਕੰਟਰੋਲ 'ਚ ਪਾਇਓ ਜੋ, ਚੀਜ਼ਾਂ ਕੰਟਰੋਲ 'ਚ ਪਾਇਓ ਜੋ, ਜਿਹੜੀਆਂ ਯੂਨੀਵਰਸਿਟੀ ਦਾ ਸਿਫਾਰਸ਼ ਖਾਦਾਂ ਉਹ ਹੀ ਪਾਇਓ ਜੋ, ਤੁਹਾਡਾ ਝਾੜ ਵਧੀਆ ਆਊਗਾ, ਨਹੀਂ ਤਾਂ ਫਿਰ ਜਿਹੜਾ ਹੈਗਾ ਪਛਤਾਉਣਾ ਪੈ ਸਕਦਾ ਹੈ।